ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਮੱਝ ਲੈ ਕੇ ਆਏ ਆਂਗੇ। ਜਿਸ ਪਿੰਡ 'ਚ ਵੀਡੀਓ ਬਣਾ ਰਹੇ ਆ, ਪਿੰਡ ਹੈਗਾ ਵੀਰ ਦਾ ਨੈਣੇਵਾਲ, ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਰਹਿ ਜਾਂਦਾ ਭਦੌੜ। ਤੇ ਆਜੋ ਆਪਾਂ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931।
ਠੀਕ ਆ, ਠੀਕ ਆ ਬਾਈ। ਬਾਈ ਜਿਹੜੀ ਆਪਾਂ ਸਾਹਮਣੇ ਮੱਝ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਤੀਜੇ ਸੂਏ ਸੂਏ ਜੀ, ਪਰਸੋਂ ਸੂਏ ਜੀ।
ਕਦੋਂ ਸੂਈ ਆ ਬਾਈ? ਪਰਸੋਂ ਸੂਈ ਆ। ਕਿ ਕਿੰਨਾ ਕੁ ਦੁੱਧ ਹਾਜ਼ਰ ਇਸ ਟਾਈਮ?
ਹੁਣ ਹੋਊ 4 ਕਿਲੋ ਬੋਲਾ ਡੰਗ ਦਾ, ਹੁਣ ਚੋਈ ਵੀ ਆ ਬਾਕੀ ਇਹ ਤੜਕੇ ਆਪਣੇ।
ਠੀਕ ਆ, ਸਵੇਰੇ ਚੋਈ ਵੀ ਆ ਮਤਲਬ ਕਿ 4 ਕਿਲੋ ਡੰਗ ਦਾ ਬੋਲਾ ਰੈਡੀ ਆ ਇਹਦੇ ਥੱਲੇ ਹੈ।
ਹਾਂ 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 ਹਾਂ।
ਠੀਕ ਆ, ਅੱਡਰ ਕਰਮ ਵਾਲੀ ਦਾ ਬਹੁਤ ਪਿਆ।
ਤੇਥੋਂ ਡਰਦੀ ਹੈ ਥੋੜੀ ਜਿਹੀ ਇਹ।
ਹਾਂ, ਥੋੜਾ ਜਿਹਾ ਕੁਛ ਕੈਮਰੇ ਤੋਂ ਵੀ ਜੱਕਦੀ ਹੈਗੀ ਤੇ ਅੱਡਰ ਬਹੁਤ ਕਮਾਲ ਦਾ ਯਾਰ ਹਨਾ।
ਹਾਂ, ਦੁੱਧ ਦੇ ਦਿੰਦੇ ਆ 12 ਕਿਲੋ।
ਠੀਕ ਆ, 12 ਕਿਲੋ ਦੁੱਧ ਦੇ ਦਿੰਦੀ ਆ।
ਹਾਂ,
ਕਿਹੜਾ ਸੂਆ ਸੂਈ ਆਊ?
ਤੀਜੇ ਸੂਏ ਸੂਈ ਆ।
ਤੀਜਾ ਸੂਆ ਸੂਈ ਹੈਗੀ। ਥੋੜਾ ਕੈਮਰੇ ਜ਼ਰੂਰ ਜਾ ਕੇ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ।
ਤੇਥੋਂ ਡਰਦੀ ਆ ਥੋੜੀ ਜਿਹੀ।
ਧਾਰ ਧੂਰ ਕਿਵੇਂ ਆ ਬਾਈ?
ਧਾਰ ਪੋਲੀ ਆ ਪੂਰੀ।
ਤੇ ਬੱਚਾ ਕੀ ਦਿੱਤਾ ਇਹਨੇ?
ਬੱਚਾ ਕੱਟਾ ਗਾ।
ਬੱਚਾ ਕੱਟਾ ਦਿੱਤਾ, ਕੱਟਾ ਵੀ ਨਸਲ ਦਾ ਦਿੱਤਾ ਹਨਾ।
ਹਾਂ
ਕੱਟਾ ਵੀ ਬਹੁਤ ਨਸਲ ਦਾ ਦਿੱਤਾ ਕਰਮ ਵਾਲੀ ਨੇ। ਥੋੜਾ ਜਿਹਾ ਮੈਥੋਂ ਜੱਕਦੀ ਆ, ਸਮੀ ਬੜੀ ਚੰਗੀ ਆ, ਕੱਦ ਬੈਠ ਚੰਗਾ, ਰਾਜੀ ਰੂਜੀ ਦਾ ਕਰਮ ਵਾਲੀ ਫੁੱਲ ਆ ਹਨਾ।
ਹਾਂ, ਰਾਜੀ ਫੁੱਲ। ਚੱਲ ਹੋ ਪਿੱਛੇ ਤੋਰਦਾ।
ਤੇ ਤੋੜ ਦੇ ਬਾਈ ਖੋਲ ਕੇ ਤੇ ਅੱਡਰ ਚੈੱਕ ਕਰ ਲਓ।
ਤੇਥੋਂ ਡਰਦੀ ਆ ਥੋੜਾ ਜਿਹਾ।
ਹਾਂ, ਥੋੜਾ ਜਿਹਾ ਮੈਥੋਂ ਡਰਦੀ ਆ ਗਈ।
ਆ ਜਾ,
ਲੈ ਅੱਡਰ ਚੈੱਕ ਕਰ ਲਓ, ਬਹੁਤ ਕਮਾਲ ਦਾ ਅੱਡਰ ਹੈਗਾ। ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਤੇ ਆ। ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਗਈ। ਲੈ ਤੋਰਾ ਤਾਰਾ ਚੈੱਕ ਕਰ ਲਓ।
ਲੈ ਐ ਗੇੜਾ ਦਬਾ ਨਾ, ਇੱਧਰ ਦੀ ਆ ਜਾ ਮਗਰ।
ਹਾਂ ਦਬਾ ਦੇ ਬਾਈ, ਕੋਈ ਗੱਲ ਨਹੀਂ,
ਕਿਉਂ ਉੱਥੇ ਫਿਰ ਡਰ ਗਈ ਜਾਊ, ਇੱਧਰ ਦੀ ਆ ਜਾ ਮਗਰਲੇ ਪਾਸੇ।
ਕੋਈ ਗੱਲ ਨਹੀਂ। ਕੱਦ ਬੈੱਡ ਚੈੱਕ ਕਰ ਲਓ, ਫੁੱਲ ਕੱਦ ਬੈੱਡ ਹੈਗਾ। ਤੇ ਬਾਈ ਕਿੰਨਾ ਕੁ ਦੁੱਧ ਪਾ ਦੂਗੀ?
12 ਲੀਟਰ ਦੁੱਧ ਪਾ ਦਿੰਦੀ ਆ ਬਈ ਇਹ।
ਠੀਕ ਆ, 12 ਲੀਟਰ ਦੁੱਧ ਪਾ ਦੂਗੀ ਬਾਈ ਕਹਿੰਦਾ।
ਹਾਂ, ਹੁਣ 4 ਕਿਲੋ ਨੂੰ ਡੰਗ ਦਾ ਦੁੱਧ ਹੈਗਾ।
ਠੀਕ ਆ, 4 ਕਿਲੋ ਡੰਗ ਦਾ ਦੁੱਧ ਹੈਗਾ।
ਹਾਂ, ਹੁਣ ਤੜਕੇ ਆਪਣੀ ਚੋਈ ਵੀ ਆ। ਹੁਣ ਵੱਜੇ ਟਾਈਮ ਵੀ 10 ਦੇ 10 ਹੀ ਵੱਜੇ ਹਜੇ।
ਹਾਂ, ਟਾਈਮ 10 ਦਾ ਹੋਇਆ, ਬਾਕੀ ਬਾਈ ਨੇ ਕਹਿੰਦਾ ਮੈਂ ਸਵੇਰੇ ਖਾਲੀ ਕਰਤੀ ਹਨਾ ਬਾਈ।
ਹਾਂ, ਦੁਪਹਿਰੇ ਆਪਾਂ ਥੋੜਾ ਧਾਰਾਂ ਛੱਡ ਤੇ ਚੋਇਆ ਹੈਗਾ 3:30 ਨੂੰ, ਉਹ ਬੱਚੇ ਨੂੰ ਜਗਾਤਾ।
ਠੀਕ ਆ, 3.5 ਲੀਟਰਾਂ ਕੋਈ ਚੋਇਆ ਵਾ।
ਹਾਂ,
ਥਣ ਬਹੁਤ ਕਮਾਲ ਦਾ, ਮੁੱਠੀ ਵਾਲਾ ਥਣ ਆ, ਪੂਰੀ ਗੈਪ ਤੇ ਥਣ ਲੱਗਿਆ, ਚੈੱਕ ਕਰ ਲਓ, ਬਹੁਤ ਕਮਾਲ ਦਾ।
ਸਾਰਾ ਦੁੱਧ ਚੋਣਾ ਹੁਣ 4 ਕਿਲੋ ਨੂੰ, 4.5 ਕਿਲੋ ਡੰਗ ਦਾ ਹੁਣ ਹੈਗਾ।
ਠੀਕ ਆ, 4.5 ਕਿਲੋ ਕੋ ਬਾਈ ਕਹਿੰਦਾ ਡੰਗ ਦਾ ਹੁਣ ਹੈਗਾ ਗਾ ਦੁੱਧ, ਜੇ ਸਾਰੀ ਖਾਲੀ ਕਰਨੀ ਆ।
ਹਾਂ ਹਾਂ,
ਤੇ ਬਾਈ ਕੀ ਮੁੱਲ ਰਹੂ ਫਿਰ ਜਾਇਜ਼ ਇਹਦਾ?
ਜੈ ਜੀ 73,000 ਰੁਪਏ ਬਸ।
ਹਾਂ, 73,000।
ਹਾਂ,
ਲੈ ਬਾਈ ਨੇ ਜਮਾ ਜਾਇਜ਼ ਮੁੱਲ ਕੀਤਾ, 73,000 ਦੀ ਬਾਈ ਕਹਿੰਦਾ ਮੱਝ ਦੇ ਦੂੰਗਾ। ਬਾਕੀ ਰੁੱਤ ਸਿਆਲਾਂ ਦੀ ਆ ਗਈ, ਚੰਗਾ ਚਾਰ ਚ।
ਬਾਕੀ ਤਾਜ਼ੀ ਸੂਈ ਵੀ ਆ, ਕੋਈ ਐ ਬਾਹਲੇ ਦਿਨਾਂ ਦੀ ਨਹੀਂ ਸੂਈ, ਪਰਸੋਂ ਦੀ ਮੈਂ ਸੂਈ ਵੀ ਆ, ਹਜੇ ਦੁੱਧ ਨਹੀਂ ਬਣਿਆ ਬੋਲਾ ਹੈਗਾ।
ਹਾਂ, ਪਰਸੋਂ ਦੀ ਮੱਝ ਸੂਈ ਆ, ਬੋਲਾ ਹੈਗਾ ਬਾਈ, ਸਹੀ ਗੱਲ ਹੈਗੀ।
ਹਾਂ, ਕੋਈ ਭੂਰ ਨਹੀਂ, ਸਰਲਾ ਨਹੀਂ, ਅਗਲਾ ਆਪਦੀ ਆ ਕੇ ਚੈੱਕ ਕਰਕੇ ਲੈ ਜਾਵੇ।
ਠੀਕ ਆ, ਠੀਕ ਆ, ਬਾਈ ਕਹਿੰਦਾ ਆਪਦੀ ਆ ਕੇ ਅਗਲਾ ਚੈੱਕ ਕਰਕੇ ਜਾਵੇ, ਕੋਈ ਉਹ ਨੀ ਗਾ, ਭਾਵੇਂ ਆਪਦੀ ਚੋ ਕੇ ਤਸੱਲੀ ਕਰ ਲੈ ਕੋਈ।
ਹਾਂ ਹਾਂ ਹਾਂ, ਚੋ ਕੇ ਤਸੱਲੀ ਕਰ।
ਠੀਕ ਆ ਬਾਈ, ਬਾਈ ਕਹਿੰਦਾ ਭਾਵੇਂ ਕੋਈ ਤਸੱਲੀ ਚੋ ਕੇ ਕਰ ਲੈ।
ਹਾਂ।
ਨਗ ਸੀਗਾ ਭਰਾ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।